ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੇਰੇ ਚੈਨਲ 'ਚ ਤੁਹਾਡਾ ਸਵਾਗਤ ਹੈ ਜੀ। ਤੇ ਦੀਵਾਲੀ ਦੀਆਂ ਸਾਰਿਆਂ ਨੂੰ ਮੇਰੇ ਪਰਿਵਾਰ ਵੱਲੋਂ ਤੇ ਮੇਰੇ ਵੱਲੋਂ ਲੱਖ ਲੱਖ ਵਧਾਈਆਂ ਹੋਣ। ਪਰਮਾਤਮਾ ਕਰੇ ਆਪਾਂ ਇਸੇ ਤਰ੍ਹਾਂ ਹੀ ਦੀਵਾਲੀ ਦਾ ਤੇ ਹਰ ਇੱਕ ਤਿਉਹਾਰ ਖੁਸ਼ੀਆਂ ਨਾਲ ਮਨਾਈਏ। ਤੇ ਅੱਜ ਆਪਾਂ ਬਣਾਵਾਂਗੇ ਪਾਲਕ ਦੇ ਪਰੌਂਠੇ। ਮੈਂ ਇੱਕ ਗੁੱਟੀ ਲਈ ਸੀਗੀ ਪਾਲਕ ਦੀ, ਇਹਨੂੰ ਦੋ ਤਿੰਨ ਵਾਰੀ ਪਾਣੀ ਦੇ ਨਾਲ ਧੋ ਲਿਆ। ਧੋ ਕੇ ਉਸ ਤੋਂ ਬਾਅਦ ਆਪਾਂ ਇਸ ਤਰ੍ਹਾਂ ਹੁਣ ਨਾ ਬਰੀਕ ਬਰੀਕ ਕੱਟ ਲੈਣੀ ਹੈਗੀ ਹੈ। ਤੇ ਅੱਜ ਹੈਲਪ ਮੇਰੀ ਬੇਟੀ ਵੀ ਨਾਲ ਕਰਾਈ ਜਾਂਦੀ ਹੈਗੀ, ਕਿਉਂਕਿ ਥੋੜ੍ਹਾ ਨਾ ਵੇਲਾ ਹੋ ਗਿਆ, ਮੈਂ ਘਰੇ ਕੰਮ ਕਰਦੀ ਸੀ ਸਾਰਾ, ਤੇ ਮੈਂ ਕਿਹਾ ਚੱਲ ਹੁਣ ਅੱਜ ਆਪਾਂ ਫਟਾਫਟ ਹੁਣ ਇਹ ਪਾਲਕ ਦੇ ਪਰੌਂਠੇ ਬਣਾਵਾਂਗੇ ਤੇ ਨਾਲ ਤੂੰ ਮੇਰੇ ਹੈਲਪ ਕਰਾ।
ਹਾਂਜੀ, ਹੁਣ ਆਪਾਂ ਆਟਾ ਗੁੰਨਾਂਗੇ ਪਰੌਂਠੇ ਬਣਾਉਣ ਵਾਸਤੇ। ਤੇ ਮੈਂ ਜਿੱਦਾਂ ਸਾਡਾ ਪਰਿਵਾਰ ਆ, ਉਸੇ ਹਿਸਾਬ ਨਾਲ ਮੈਂ ਆਟਾ ਛਾਣਿਆ ਹੋਇਆ। ਤੁਹਾਡੀ ਜਿੱਡੀ ਫੈਮਿਲੀ, ਤੁਸੀਂ ਉਸੇ ਹਿਸਾਬ ਨਾਲ ਆਟਾ ਲੈ ਲੈਣਾ ਗਾ। ਤੇ ਹੁਣ ਆਪਾਂ 3 ਕੁ ਚਮਚ ਪਾ ਦਾਂਗੇ ਵੇਸਣ ਦੇ। ਵੇਸਣ ਨਾਲ ਕੀ ਹੈ ਨਾ, ਜਿਹੜੇ ਪਰੌਂਠੇ ਵਧੀਆ ਕ੍ਰਿਸਪੀ ਜਿਹੇ ਬਣਨਗੇ। ਚੰਗੀ ਤਰ੍ਹਾਂ ਮਿਲਾ ਦਿੰਦੇ ਆ। ਹੁਣ ਆਪਾਂ ਥੋੜ੍ਹੇ ਜਿਹੇ ਮਸਾਲੇ ਐਡ ਕਰਾਂਗੇ। ਨਮਕ ਪਾਵਾਂਗੇ ਸਵਾਦ ਅਨੁਸਾਰ, 1 ਚਮਚ ਪਾ ਦਾਂਗੇ ਜੀਰੇ ਦਾ ਤੇ ਥੋੜ੍ਹੀਆਂ ਜਿਹੀਆਂ ਪਾ ਦਾਂਗੇ ਪੀਸੀਆਂ ਲਾਲ ਮਿਰਚ ਪਾਊਡਰ। ਚਾਹੇ ਤੁਸੀਂ ਕੁੱਟ ਕੇ ਵੀ ਲਾਲ ਮਿਰਚਾਂ ਪਾ ਸਕਦੇ ਜਾਂ ਤੁਸੀਂ ਪਾਊਡਰ ਵੀ ਵਰਤ ਸਕਦੇ ਹੋ। ਥੋੜ੍ਹਾ ਜਿਹਾ ਪਾ ਦਾਂਗੇ ਗਰਮ ਮਸਾਲਾ, ਥੋੜ੍ਹੀ ਜਿਹੀ ਪਾ ਦਾਂਗੇ ਹਲਦੀ, 1 ਚਮਚ ਦੇ ਹਿਸਾਬ ਨਾਲ ਨਾ ਅਜਮੈਣ ਪਾ ਦਾਂਗੇ। ਅਜਮੈਣ ਨੂੰ ਹੱਥ ਦੇ ਨਾਲ ਥੋੜ੍ਹਾ ਜਿਹਾ ਨਾ ਮਸਲ ਕੇ ਪਾ ਦਾਂਗੇ। ਗੈਸ ਤੇਜ਼ਾਬ ਨਹੀਂ ਬਣਦਾ, ਅਜਮੈਣ ਆਪਾਂ ਇਸ ਕਰਕੇ ਪਾਉਣ ਲੱਗੇ ਹਾਂ। ਇਹਨਾਂ ਨੂੰ ਚੰਗੀ ਤਰ੍ਹਾਂ ਮਿਲਾ ਦਿੰਨੇ ਆ। ਹੁਣ ਥੋੜ੍ਹਾ ਜਿਹਾ ਅਦਰਕ ਤੇ ਲਸਣ ਤੇ ਦੋ ਹਰੀਆਂ ਮਿਰਚਾਂ, ਇਹਨਾਂ ਨੂੰ ਦਰਦਰਾ ਜਿਹਾ ਕੁੱਟ ਲਿਆ ਸੀ, ਇਹ ਪਾ ਦਾਂਗੇ। ਹੁਣ ਕੱਟੀ ਹੋਈ ਪਾਲਕ ਪਾ ਦਾਂਗੇ। ਇੱਕ ਗੁੱਟੀ ਆਪਾਂ ਪਾਲਕ ਦੀ ਲਈ ਸੀਗੀ ਤੇ ਪੂਰੇ ਪਰਿਵਾਰ ਵਾਸਤੇ ਨਾ ਵਧੀਆ ਪਰੌਂਠੇ ਬਣ ਜਾਣਗੇ। ਤੇ ਜੇ ਆਪਾਂ ਥੋੜ੍ਹੇ ਜਿਹੇ ਪਰੌਂਠੇ ਬਣਾਉਣੇ ਹੋਣ ਤਾਂ ਬਸ ਥੋੜ੍ਹੀ ਜਿਹੀ ਪਾਲਕ ਤੁਸੀਂ ਕੱਟ ਲਓ। ਹੁਣ ਇੱਕ ਵਾਰੀ ਆਪਾਂ ਚੰਗੀ ਤਰ੍ਹਾਂ ਨਾ ਆਟੇ ਦੇ ਵਿੱਚ ਪਾਲਕ ਨੂੰ ਮਿਕਸ ਕਰ ਦਿੰਦੇ ਹਾਂ। ਜ਼ਰੂਰਤ ਪਈ ਤਾਂ ਪਾਣੀ ਥੋੜ੍ਹਾ ਜਿਹਾ ਪਾਵਾਂਗੇ ਆਪਾਂ। ਵੈਸੇ ਪਾਲਕ ਦੇ ਵਿੱਚ ਕਾਫੀ ਪਾਣੀ ਹੁੰਦਾ ਹੈਗਾ। ਅੱਜ ਬੱਚੇ ਕਹਿੰਦੇ ਨਾ ਸਾਨੂੰ ਪਾਲਕ ਦੇ ਪਰੌਂਠੇ ਬਣਾ ਕੇ ਖਵਾਓ, ਮੈਂ ਕਿਹਾ ਚੱਲ ਠੀਕ ਹੈ, ਆਪਾਂ ਅੱਜ ਨਾਲੇ ਵੀਡੀਓ ਸ਼ੇਅਰ ਕਰ ਦਿੰਦੇ ਹਾਂ ਤੇ ਨਾਲੇ ਅੱਜ ਪਾਲਕ ਦੇ ਪਰੌਂਠੇ ਬਣਾ ਲੈਂਦੇ ਹਾਂ। ਚੰਗੀ ਤਰ੍ਹਾਂ ਮਿਲਾ ਲੈਂਦੇ ਹਾਂ। ਹੁਣ ਪਾਲਕ ਨੂੰ ਆਟੇ ਦੇ ਵਿੱਚ ਚੰਗੀ ਤਰ੍ਹਾਂ ਮਿਲਾ ਲਿਆ ਗਾ। ਹੁਣ 2-3 ਚਮਚ ਪਾ ਦਿੰਨੇ ਆ ਘਿਓ। ਘਿਓ ਨੂੰ ਥੋੜ੍ਹਾ ਜਿਹਾ ਨਾ ਗਰਮ ਕਰ ਲਿਆ ਸੀਗਾ, ਸਰਦੀ ਹੈ ਨਾ, ਥੋੜ੍ਹਾ ਜਿਹਾ ਫਿਰ ਠੰਡਾ ਹੋ ਜਾਂਦਾ ਘਿਓ, ਇਸ ਕਰਕੇ 3 ਚਮਚ ਘਿਓ ਦੇ ਪਾਤੇ ਆ। ਰਿਫਾਇੰਡ ਤੇਲ ਵੀ ਤੁਸੀਂ ਪਾ ਸਕਦੇ ਆ, ਘਿਓ ਵੀ ਤੁਸੀਂ ਵਰਤ ਸਕਦੇ ਆ। ਵੈਸੇ ਘਿਓ ਨਾਲ ਪਰੌਂਠੇ ਬਹੁਤ ਵਧੀਆ ਬਣਦੇ ਆ। ਹੁਣ ਚੰਗੀ ਤਰ੍ਹਾਂ ਆਪਾਂ ਘਿਓ ਵੀ ਮਿਲਾਤਾ ਹੈਗਾ। ਹੁਣ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਆਟੇ ਨੂੰ ਵਧੀਆ ਗੁੰਨ ਲੈਂਦੇ ਆ। ਨਾ ਜ਼ਿਆਦਾ ਸਖਤ ਗੁੰਨਾਂਗੇ ਆਟਾ ਤੇ ਨਾ ਹੀ ਜ਼ਿਆਦਾ ਆਪਾਂ ਨਰਮ ਗੁੰਨਾਂਗੇ ਆਟਾ। ਹਾਂਜੀ, ਆਟੇ ਨੂੰ ਗੁੰਨ ਲਿਆ ਗਾ ਤੇ ਸਿਰਫ ਆਪਾਂ 5-7 ਮਿੰਟ ਵਾਸਤੇ ਆਟੇ ਨੂੰ ਰੈਸਟ ਦਵਾ ਦਾਂਗੇ। ਉਸ ਤੋਂ ਬਾਅਦ ਬਣਾਵਾਂਗੇ ਆਪਾਂ ਪਰੌਂਠੇ। ਹਾਂਜੀ, 5-7 ਮਿੰਟ ਹੋ ਗਏ ਆਪਣੇ ਆਟੇ ਰੱਖੇ ਨੂੰ ਤੇ ਥੋੜ੍ਹਾ ਜਿਹਾ ਆਪਾਂ ਹੱਥਾਂ ਤੇ ਘਿਓ ਲਾ ਲਿਆ ਤੇ ਇਸ ਤਰ੍ਹਾਂ ਉੱਪਰ ਆਪਾਂ ਲਾ ਦਿੰਨੇ ਹੁਣ ਆਟੇ ਤੇ ਘਿਓ। ਹੁਣ ਆਪਾਂ ਬਣਾਵਾਂਗੇ ਪੇੜੇ।
ਵੱਡੇ ਛੋਟੇ ਪਰੌਂਠੇ ਉਸੇ ਹਿਸਾਬ ਨਾਲ ਪੇੜਾ ਬਣਾ ਲੈਣਾ ਹੈਗਾ। ਜੇ ਛੋਟੇ ਪਰੌਂਠੇ ਬਣਾਉਣੇ ਤਾਂ ਛੋਟਾ ਪੇੜਾ ਕਰ ਲੈਣਾ, ਜੇ ਵੱਡੇ ਬਣਾਉਣੇ ਤੇ ਵੱਡਾ ਕਰ ਲੈਣਾ। ਸੁੱਕਾ ਆਟਾ ਲਾਉਂਗੀ ਥੋੜਾ ਜਿਹਾ, ਵੈਸੇ ਮੈਂ ਤਾਂ ਘਿਓ ਲਾ ਲਿਆ ਸੀ ਥੋੜਾ ਜਿਹਾ। ਪਹਿਲਾਂ ਪੇੜੇ ਬਣਾ ਲੈਂਦੇ, ਉਸ ਤੋਂ ਬਾਅਦ ਫਿਰ ਪਰੌਂਠੇ ਬਣਾ ਲਾਂਗੇ। ਤੇ ਹਾਂਜੀ, ਚਾਰ ਆਪਾਂ ਪੇੜੇ ਬਣਾ ਲਏ ਹੈਗੇ ਆ ਤੇ ਹੱਥ ਦੇ ਨਾਲ ਨਾ ਪੇੜੇ ਨੂੰ ਥੋੜਾ ਜਿਹਾ ਨੱਪ ਦਿੰਨੇ ਆ ਤੇ ਸੁੱਕਾ ਆਟਾ ਲੈ ਲਿਆ। ਇੱਧਰ ਆਪਾਂ ਹੁਣ ਪਰੌਂਠਾ ਬਣਾਉਣ ਵਾਸਤੇ ਚਕਲਾ ਲੈ ਲਿਆ। ਹੁਣ ਆਪਾਂ ਇੱਕ ਰੋਟੀ ਵੇਲ ਲਾਂਗੇ, ਨਾ ਜ਼ਿਆਦਾ ਪਤਲੀ ਤੇ ਨਾ ਹੀ ਜ਼ਿਆਦਾ ਆਪਾਂ ਰੋਟੀ ਮੋਟੀ ਵੇਲਣੀ ਆ। ਜੇ ਤੁਸੀਂ ਗੋਲ ਪਰੌਂਠੇ ਬਣਾਉਣੇ ਤਾਂ ਤੁਸੀਂ ਗੋਲ ਵੀ ਬਣਾ ਸਕਦੇ ਆ, ਜੇ ਤੁਸੀਂ ਚੌਰਸ ਪਰੌਂਠੇ ਬਣਾਉਣੇ ਹੋਣ ਤੁਸੀਂ ਚੌਰਸ ਵੀ ਬਣਾ ਸਕਦੇ ਆ। ਵੈਸੇ ਮੈਂ ਤਾਂ ਗੋਲ ਹੀ ਪਰੌਂਠੇ ਬਣਾਉਂਗੀ। ਤੇ ਆਪਾਂ ਤੁਹਾਨੂੰ ਇੱਕ ਚੌਰਸ ਪਰੌਂਠਾ ਵੀ ਬਣਾ ਕੇ ਦਿਖਾਵਾਂਗੇ, ਬਹੁਤ ਹੀ ਆਸਾਨ ਤਰੀਕਾ ਪਰੌਂਠੇ ਬਣਾਉਣ ਦਾ। ਪਰੌਂਠਾ ਵੇਲ ਲਿਆ ਗਾ ਤੇ ਇੱਧਰ ਆਪਾਂ ਤਵਾ ਵੀ ਪਹਿਲਾਂ ਗਰਮ ਕਰਕੇ ਰੱਖ ਲਿਆ। ਫੁੱਲ ਫਲੇਮ ਤੇ ਤਵਾ ਗਰਮ ਕੀਤਾ ਸੀ, ਉਸ ਤੋਂ ਬਾਅਦ ਆਪਾਂ ਗੈਸ ਨੂੰ ਹੁਣ ਥੋੜਾ ਜਿਹਾ ਲੋ ਤੇ ਕਰ ਦਾਂਗੇ। ਤੇ ਹਜੇ ਤੱਕ ਘਿਓ ਨਹੀਂ ਲਾਉਣਾ ਗਾ, ਜਦੋਂ ਹਲਕਾ ਜਿਹਾ ਸੇਕ ਲੱਗ ਗਿਆ ਉਸ ਤੋਂ ਬਾਅਦ ਹੀ ਘਿਓ ਲਾਉਣਾ ਗਾ। ਤੁਹਾਨੂੰ ਚੌਰਸ ਪਰੌਂਠਾ ਵੀ ਮੈਂ ਬਣਾ ਕੇ ਦਿਖਾਉਂਗੀ। ਪਰੌਂਠੇ ਨੂੰ ਹਲਕਾ ਜਿਹਾ ਸੇਕ ਲੱਗ ਗਿਆ, ਪਾਸਾ ਪਲਟ ਦਿੰਦੇ ਆ। ਦੇਖੋ, ਹਲਕਾ ਜਿਹਾ ਸੇਕ ਲੱਗਿਆ, ਹੁਣ ਆਪਾਂ ਇਹਦੇ ਉੱਪਰ ਨਾ ਘਿਓ ਲਾ ਦੇਣਾ ਗਾ। ਹੁਣ ਘਿਓ ਲਾਤਾ, ਹੁਣ ਇੱਧਰਲਾ ਪਾਸਾ ਪਲਟ ਦਿੰਨੇ ਆ। ਦੇਖੋ, ਹਲਕਾ ਜਿਹਾ ਇੱਧਰੋਂ ਵੀ ਸੇਕ ਲੱਗ ਗਿਆ, ਇੱਧਰਲੇ ਪਾਸੇ ਵੀ ਘਿਓ ਲਾ ਦਿੰਨੇ ਆ, ਦੋਨੇ ਪਾਸੇ ਘਿਓ ਲਾ ਦੇਣਾ। ਬਹੁਤ ਵਧੀਆ ਵੇਸਣ ਤੇ ਆਟੇ ਦੇ ਤੇ ਪਾਲਕ ਦੇ ਪਰੌਂਠੇ ਬਣਦੇ ਹੈਗੇ। ਤੁਸੀਂ ਘਰ ਵਿੱਚ ਜ਼ਰੂਰ ਬਣਾ ਕੇ ਤੇ ਖਾਇਓ, ਬਹੁਤ ਜ਼ਿਆਦਾ ਇਹ ਟੇਸਟੀ ਲੱਗਦੇ ਆ। ਬਸ ਹਲਕਾ ਹਲਕਾ ਜਿਹਾ ਹੁਣ ਪਾਸਾ ਪਲਟ ਦਿੰਦੀ ਆ। ਦੇਖੋ, ਕਿੰਨਾ ਵਧੀਆ ਕਲਰ ਆਉਂਦਾ ਨਾ ਹੈਗਾ, ਬਹੁਤ ਵਧੀਆ ਕਲਰ ਆਉਂਦਾ ਹੈਗਾ। ਹਾਂਜੀ, ਪਰੌਂਠਾ ਦੋਨੇ ਪਾਸੇ ਵਧੀਆ ਸੇਕਿਆ ਗਿਆ, ਕਿੰਨਾ ਵਧੀਆ ਕਲਰ ਆਇਆ ਹੈਗਾ। ਹੁਣ ਰੱਖ ਦਿੰਨੇ ਆ ਪਲੇਟ ਦੇ ਵਿੱਚ। ਹੁਣ ਤੁਹਾਨੂੰ ਚੌਰਸ ਪਰੌਂਠਾ ਵੀ ਬਣਾ ਕੇ ਦਿਖਾਉਣੀ ਆ। ਹੁਣ ਦੂਜੀ ਰੋਟੀ ਵੇਲ ਲੈਂਦੇ ਆ। ਤੇ ਹੁਣ ਆਪਾਂ ਪਰੌਂਠੇ ਨੂੰ ਵੇਲ ਲਿਆ ਗਾ। ਮੇਰੇ ਮੂੰਹ ਚੋਂ ਰੋਟੀ ਨਿਕਲ ਗਈ ਸੀ, ਵੈਸੇ ਆਪਾਂ ਇਹ ਪਰੌਂਠਾ ਵੇਲਿਆ। ਇਧਰੋਂ ਆਪਾਂ ਹੁਣ ਹਟਾਤੀ ਕੰਨੀ, ਇਧਰਲੇ ਪਾਸੇ ਕੰਨੀ ਹਟਾਤੀ। ਹੁਣ ਆਪਾਂ ਇਧਰਲੇ ਪਾਸੇ ਕੰਨੀ ਹਟਾ ਦੇਣੀ ਆ। ਜਿਹਨੂੰ ਚੌਰਸ ਪਰੌਂਠਾ ਨਾ ਬਣਾਉਣਾ ਆਉਂਦਾ ਹੋਵੇ ਨਾ, ਐਦਾਂ ਬਣਾ ਲੇ। ਦੇਖੋ, ਹੁਣ ਆਪਾਂ ਥੋੜਾ ਜਿਹਾ ਸੇਕ ਉਸੇ ਤਰ੍ਹਾਂ ਲੱਗ ਜੂਗਾ ਨਾ, ਉਸ ਤੋਂ ਬਾਅਦ ਹੀ ਪਲਟਾਂਗੇ। ਹਾਂਜੀ, ਪਰੌਂਠਾ ਆਪਾਂ ਬਣਾ ਲਿਆ ਹੈਗਾ। ਹੁਣ ਇੱਕ ਤੁਹਾਨੂੰ ਨਾ ਤਿੰਨ ਚੁੰਡਾ ਪਰੌਂਠਾ ਵੀ ਬਣਾ ਕੇ ਦਿਖਾਉਣੀ ਆ। ਹੁਣ ਆਪਾਂ ਤੀਜਾ ਪਰੌਂਠਾ ਬਣਾਵਾਂਗੇ। ਇੱਕ ਪਤਲੀ ਜਿਹੀ ਰੋਟੀ ਵੇਲਾਂਗੇ, ਇਹ ਆਪਾਂ ਬਣਾਵਾਂਗੇ ਦੂਜਾ ਪਰੌਂਠਾ ਤਿੰਨ ਚੁੰਡਾ। ਹੁਣ ਪਰੌਂਠੇ ਨੂੰ ਆਪਾਂ ਵੇਲ ਲਿਆ ਹੈਗਾ, ਉੱਪਰ ਲਾ ਦਾਂਗੇ ਘਿਓ।
ਹੁਣ ਆਪਾਂ ਇਹਨੂੰ ਇਸ ਤਰ੍ਹਾਂ ਫੋਲਡ ਕਰ ਦਾਂਗੇ। ਇਹਦੇ ਉੱਪਰ ਵੀ ਆਪਾਂ ਲਾ ਦਾਂਗੇ ਘਿਓ। ਹੁਣ ਆਪਾਂ ਇਹਨੂੰ ਐਦਾਂ ਫੋਲਡ ਕਰ ਦਾਂਗੇ। ਥੋੜਾ ਜਿਹਾ ਆਪਾਂ ਲਾ ਲਾਂਗੇ ਹੁਣ ਸੁੱਕਾ ਆਟਾ। ਹੁਣ ਪੂਰੇ ਧਿਆਨ ਨਾਲ ਇਹਨੂੰ ਹਲਕੇ ਜਿਹੇ ਹੱਥ ਨਾਲ ਇਹਨੂੰ ਵੇਲ ਲੈਣਾ ਗਾ। ਹਾਂਜੀ, ਹਲਕੇ ਜਿਹੇ ਹੱਥ ਨਾਲ ਆਪਾਂ ਵੇਲ ਲਿਆ ਗਾ। ਹੁਣ ਆਪਾਂ ਇਹ ਤੀਜਾ ਪਰੌਂਠਾ ਹਲਕਾ ਜਿਹਾ ਮੋਟਾ ਰੱਖਿਆ, ਕਿਉਂਕਿ ਥੋੜਾ ਜਿਹਾ ਮੋਟਾ ਹੋਊਗਾ ਨਾ, ਪਤਲਾ ਹੋਊਗਾ ਤਾਂ ਸੁੱਕ ਜੂਗਾ ਪਰੌਂਠਾ। ਹਲਕਾ ਜਿਹਾ ਮੋਟਾ ਰੱਖਣਾ ਚਾਹੀਦਾ ਪਰੌਂਠਾ, ਬਹੁਤ ਵਧੀਆ ਲੱਗਦਾ ਹੈਗਾ। ਹਾਂਜੀ, ਤੀਜਾ ਪਰੌਂਠਾ ਵੀ ਆਪਾਂ ਬਣਾ ਕੇ ਤਿਆਰ ਕਰ ਲਿਆ। ਦੇਖੋ ਕਿੰਨਾ ਵਧੀਆ ਬਣਿਆ ਪਰੌਂਠਾ। ਹਾਂਜੀ, ਦੇਖੋ ਪਰੌਂਠਾ ਇਹ ਜਿਹੜਾ ਕਿੱਡਾ ਵਧੀਆ ਬਣਿਆ ਹੈਗਾ, ਪੂਰੀ ਲੇਅਰ ਵਾਲਾ ਪਰੌਂਠਾ ਬਣਿਆ ਹੈਗਾ। ਦੇਖੋ, ਭਾਵੇਂ ਤੁਸੀਂ ਇਸ ਤਰ੍ਹਾਂ ਚੌਰਸ ਪਰੌਂਠਾ ਬਣਾਓ, ਭਾਵੇਂ ਤੁਸੀਂ ਇੱਦਾਂ ਤਰ੍ਹਾਂ ਤਿੰਨ ਤਿੰਨ ਚੁੰਡਾ ਪਰੌਂਠਾ ਬਣਾਓ, ਚਾਹੇ ਤੁਸੀਂ ਗੋਲ ਪਰੌਂਠਾ ਬਣਾਓ। ਹਾਂਜੀ, ਪਰੌਂਠੇ ਦੇ ਨਾਲ ਰੱਖ ਦਾਂਗੇ ਆਪਾਂ ਦਹੀਂ। ਦਹੀਂ ਦੇ ਵਿੱਚ ਥੋੜੀ ਜਿਹੀ ਆਪਾਂ ਪਾਈ ਹੈ ਪੀਸੀ ਲਾਲ ਮਿਰਚ ਪਾਊਡਰ, ਥੋੜਾ ਜਿਹਾ ਪਾਇਆ ਨਮਕ। ਦੇਖੋ ਪਰੌਂਠੇ ਆਪਾਂ ਬਹੁਤ ਹੀ ਜ਼ਿਆਦਾ ਸੌਖੇ ਤਰੀਕੇ ਨਾਲ ਬਣਾਉਣੇ ਦੱਸਿਆ, ਤੁਸੀਂ ਘਰ ਵਿੱਚ ਜ਼ਰੂਰ ਬਣਾ ਕੇ ਦੇਖਿਓ। ਹਾਂਜੀ, ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ। ਚੈਨਲ ਤੇ ਪਹਿਲੀ ਵਾਰ ਆਏ ਤੇ ਚੈਨਲ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਦਿਓ। ਮਿਲਦੇ ਆ ਕੋਈ ਨਿਊ ਰੈਸਪੀ ਨਾਲ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you. ਹਾਂਜੀ, ਤੁਸੀਂ ਵੀ ਇਸ ਤਰੀਕੇ ਨਾਲ ਘਰ ਵਿੱਚ ਪਾਲਕ ਦੇ ਪਰੌਂਠੇ ਜ਼ਰੂਰ ਬਣਾ ਕੇ ਖਾਇਓ। ਬਹੁਤ ਵਧੀਆ ਤੇ ਬਹੁਤ ਹੀ ਸੌਖੇ ਤਰੀਕੇ ਨਾਲ ਬਣਦੇ ਤੇ ਬਹੁਤ ਹੀ ਜ਼ਿਆਦਾ ਇਹ ਟੇਸਟੀ ਲੱਗਦੇ। ਦੇਖੋ।